ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ 1699 ਦੇ visakhi ਵਾਲੇ ਦਿਨ ਖਾਲਸਾ ਸਾਜਨਾ ਦਿਵਸ, ਖਾਲਸਾ ਜੀ ਦਾ ਪ੍ਰਕਾਸ਼ ਦਿਹਾੜਾ ਹੋਇਆ, ਜੋ ਕਿ visakhi ਵਾਲੇ ਦਿਨ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸੇ ਹੀ ਸਬੰਧ ਵਿੱਚ ਅੱਜ visakhi ਵਾਲੇ ਦਿਨ portugal ਦੀ ਧਰਤੀ ਤੇ ਸਮੂਹ sikh ਸੰਗਤ ਵੱਲੋਂ visakhi ਦਾ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦਾ ਜੋ nagar kirtan ਹੈ, portugal ਦੀ ਧਰਤੀ ਤੇ albufeira ਗੁਰੂ ਘਰ ਦੇ ਵਿੱਚ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਪੂਰੇ europe ਦੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸੰਗਤਾਂ ਇਸ nagar kirtan ਵਿੱਚ ਹਾਜ਼ਰੀ ਭਰਨ ਲਈ ਆ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru. ਫੁਲਕਾ ਫੜ, ਫੁਲਕਾ। ਸਿੰਘ ਸਾਹਿਬ, ਸਟੈਂਡ ਪਿਆ ਗੱਡੀ 'ਚ।
ਸਿਰ ਤਰ ਤਲੀ ਕਲੀ ਮੇਰੀਆ। ਇਤ ਮਾਰਗ ਪੈਰ ਤਰੀਜੈ, ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ, ਬੋਲਣਾ ਜੀ ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ। ਕੇਸਗੜ੍ਹ ਸਾਹਿਬ ਉੱਠੇ ਪੰਜ ਪਿਆਰੇ ਨੇ,
ਕਲਗੀਆਂ ਵਾਲੇ ਸੀਸ ਧੜ ਤੋਂ ਹੀ ਉਤਾਰੇ ਨੇ।
ਮੋਹੇ ਮਰਨ ਦਾ ਚਾਸੀ ਮਨ ਭਾਰਾ,
ਰਲ ਕੇ ਮਨਾਈਏ ਸੰਗ ਤੇ,
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ,
ਰਲ ਕੇ ਮਨਾਈਏ ਸੰਗ ਤੇ,
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ,
ਰਲ ਕੇ ਮਨਾਈਏ ਸੰਗ ਤੇ,
ਰਲ ਕੇ
ਮਨਾਈਏ ਸੰਗ ਤੇ।
ਹੋ ਬਖਸ਼ੀਆਂ ਪਾਤਸ਼ਾਹ ਨੇ ਸਾਨੂੰ ਸਰਦਾਰੀਆਂ,
ਨਾਮ ਦੀਆਂ ਰਹਿੰਦੀਆਂ ਨੇ ਚੜੀਆਂ ਖੁਮਾਰੀਆਂ,
ਵਾਹਿਗੁਰੂ। ਬਖਸ਼ੀਆਂ ਪਾਤਸ਼ਾਹ ਨੇ ਸਾਨੂੰ ਸਰਦਾਰੀਆਂ,
ਨਾਮ ਦੀਆਂ ਰਹਿੰਦੀਆਂ ਨੇ ਚੜੀਆਂ ਖੁਮਾਰੀਆਂ।
ਹਰ ਪਾਸੇ ਹੋਇਆ ਖੁਸ਼ੀ ਦਾ ਪਸਾਰਾ,
ਜੀ ਦਰਸ਼ਨ ਪਾਈਏ ਸੰਗ ਤੇ,
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ,
ਰਲ ਕੇ ਮਨਾਈਏ ਸੰਗ ਤੇ।
ਹੋਣਾ ਬਾਜਾਂ ਵਾਲੇ ਮਾਹੀ ਦਾ ਦੀਦਾਰਾ,
ਜੀ ਦਰਸ਼ਨ ਪਾਈਏ ਸੰਗ ਤੇ, ਹੋ ਪਾਈਏ ਸੰਗ ਤੇ।
ਉਹ ਦਰਸ਼ਨ